ਅੱਜ ਸ਼੍ਰੋਮਣੀ ਅਕਾਲੀ ਦਲ ਦੇ ਹੱਟਾਫਿਸ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੀ ਹਾਜ਼ਰ ਜਿਲ੍ਹਿਆਂ ਦੇ ਜਥੇਦਾਰ ਸਰਬਾਨ ਵੀ ਐਸਜੀਪੀਸੀ ਦੇ ਕਾਫੀ ਮੈਂਬਰ ਸਰਬਾਨ ਵੀ ਅਰ ਯੂਥ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਹੈ ਉਹ ਵੀ ਵੱਡੀ ਗਿਤੀ ਦੇ ਵਿੱਚ ਹਾਜ਼ਰ ਮੁਖਤੌਤ ਦੇ ਤੇ ਤੇ ਤੋ ਕੰਮ ਵਾਸਤੇ ਅਸੀਂ ਡਿਊਟੀਆਂ ਸਾਰਿਆਂ ਨਾਲ ਪੰਟੂਨ ਟੂ ਟਿਕਾ ਕਰਕੇ ਲਾ ਰਹੇ ਹਾਂ ਇੱਕ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹਦੀ ਲਾਸਟ ਡੇਟ 31 ਅਗਸਤ ਆ ਉਹਦੀ ਅਸੀਂ ਸਮੀਖਿਆ ਕਰ ਰਹੇ ਹਾਂ ਕਿ ਕਿੱਥੇ ਕਿੱਥੇ ਕਿੰਨੀਆਂ-ਕਿੰਨੀਆਂ ਹੁਣ ਤੱਕ ਬਣੀਆਂ ਜਿੱਥੇ ਘਟਾ ਉੱਥੇ ਕਿਵੇਂ ਰਫ਼ਤਾਰ ਤੇਜ਼ ਕੀਤੀ ਜਾ ਸਕਦੀ ਆ ਉਹ ਅਸੀਂ ਸੀਨੀਅਰ ਲੀਡਰ ਸਰਬਾਨ ਨੂੰ ਵਕਫ ਵਕਫਾ ਤੇ ਬੇਨਤੀ ਕਰ ਰਹੇ ਹਾਂ ਤੁਜਾ ਜਿਹੜੇ 4 22 ਇਲੈਕਸ਼ਨ ਆ ਰਹੀਆਂ ਪ੍ਰਧਾਨ ਸਾਹਿਬ ਨੇ ਵੀ ਪਹਿਲਾਂ ਸਾਰੇ ਹਲਕਿਆਂ ਚ ਆਪ ਜਿੰਦੀ ਮੀਟਿੰਗ ਕੀਤੀ ਐ ਉਹਦੀ ਹੁਣ ਉਹਨਾਂ ਦੀ ਰਾਏ ਲੈ ਕੇ ਕਿ ਕਿਹੜਾ ਕਿਹੜਾ ਕਿੱਥੇ ਕਿੱਥੇ ਡਿਊਟੀ ਦੇਣਾ ਬਾਜੂ ਸੰਬੰਧਤ ਅਰ ਉਹਨਾਂ ਨੂੰ ਰਿਕਵੈਸਟ ਕਰ ਰਹੇ ਆ ਕਿ ਸਲੋਲੀ ਸਲੋਲੀ ਉਹਨਾਂ ਲੱਕਿਆ ਚ ਜਾ ਕੇ ਘਟੋ ਘਟ ਤਿੰਨ ਦਿਨ ਹਫਤੇ ਦੇ ਵਿੱਚ ਡਿਵੋਟ ਕਰਕੇ ਤੇ ਆਪੋ ਆਪਣਾ ਜਿਹੜਾ ਏਰੀਆ ਉਹ ਤੇ ਸਾਡੇ ਸਥਾਨਕ ਲੀਡਰਾਂ ਦੇ ਨਾਲ ਸਲਾਹ مشورہ ਕਰਕੇ ਵੰਡ ਕੇ ਆਪਣਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਜਾ। ਮੈਨੂੰ ਖੁਸ਼ੀ ਹੈ ਕਿ ਬੜਾ ਵੱਡਾ ਉਤਸ਼ਾਹ ਆ ਬੜੀ ਵੱਡੀ ਗਿਣਤੀ ਚ ਕਿਉਂਕਿ ਹਾਲੇ ਤਾਂ ਅਸੀਂ ਚੰਡੀਗੜ੍ਹ ਤੇ ਜਿਹੜੇ ਢੜੇ ਢੜੇ ਤੇ ਚਲੇ ਆ ਇਹਨਾਂ ਦੇ ਲੀਡਰ ਬੁਲਾਏ ਆ ਹਲੇ ਹੋਰ ਵੀ ਬਾਕੀ ਪੁਲਾ ਕੇ ਤੇ ਇਦਾਂ ਛੋਟੀਆਂ ਬਟੀਆਂ ਅਸੀਂ ਲਗਾਤਾਰ ਕਰਦੇ ਰਵਾਂਗੇ ਸਾਰਿਆਂ ਦਾ ਮੈਂ ਤੈਅ ਦਿਲ ਤੋਂ ਧੰਨਵਾਦ ਕਰਦਾ। ਅੰਦਰ ਕੋਈ ਕੁਸਬ ਬਾਕੀ ਕਰ ਵੀ ਜਿਸ ਨੂੰ ਲੋਜਿਸਟਿਕ ਨਹੀਂ ਹੈ ਉਸ ਤੋਂ ਬਾਅਦ ਇਹ ਜੋ ਸੁਰਾ ਉਤਿਆਨੇ ਕਿਉਂ ਚੰਡੀਗੜ੍ਹ ਇੱਥੇ ਐਕਸੀਡੈਂਟ ਹੋ ਗਿਆ ਹੈ ਉਹ ਕਿਸੇ ਦਾ ਨਾਮ ਹੈ ਤੇ ਉਤਿਆਸ ਜਿਨੀ ਅਬਜ਼ਰਵਿੰਗ ਕਿ ਸਭ ਤੇ ਤੁਹਾਡੇ ਨੂੰ ਕੀ ਰਿਐਕਸ਼ਨ ਕਰਦਾ ਅਗਰ ਕੋਸ਼ਿਸ਼ ਦੇਖੋ ਜਦੋਂ ਆਪੇ ਤੁਸੀਂ ਕਹੀ ਜਾਂਦੇ ਹੋ ਕਿ ਬਾਗੀ ਤਰ੍ਹਾਂ ਕਿ ਫਿਰ ਇਤੇ ਕਿਲਾ ਨਾਣੋ ਸਾਡੇ ਜਿੱਥੇ ਇੱਥੇ ਤਾਂ ਪਾਰਟੀ ਨੇ ਕਿੰਨੇ ਦਿਨ ਜਦੋਂ ਮੀਟਿੰਗਾਂ ਚੱਲਦੀਆਂ ਸੀ ਤੇ ਹਰ ਮੀਟਿੰਗ ਦੇ ਵਿੱਚ ਅਡਵਾਂਸ ਤੇ ਵਿੱਚ ਬੇਨਤੀ ਕੀਤੀ ਸੀ ਕਿ ਜਿਹੜਾ ਕੋਈ ਪੱਖ ਰੱਖਣਾ ਹੈ ਕਿਸੇ ਨੇ ਇਤਿਆਹ ਕਰ। ਤੇ ਜਦੋਂ ਪ੍ਰਧਾਨ ਸਾਹਿਬ ਅਫੀਸ਼ੀਅਲ ਮੀਟਿੰਗਾਂ ਕਰ ਰਹੇ ਸੀ ਉਦੋਂ ਤੱਕ ਆਇਆ ਨਹੀਂ। ਉਦੋਂ ਤਾਂ ਬਾਹਰ ਜਾ ਕੇ ਕੋਸ਼ਿਸ਼ ਕੀਤੀ ਕਿ ਕਿਸੇ ਨਾ ਕਿਸੇ ਤਰੀਕੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕੀਤਾ ਜਾ ਸਕੇ। ਪਾਰਟੀ ਦੇ ਖਿਲਾਫ ਗੱਲਾਂ ਕੀਤੀਆਂ। ਤੇ ਹੁਣ ਜਦੋਂ ਤੁਸੀਂ ਬਾਗੀ ਗਤੀਵਿਧੀਆਂ ਜਿਹੜੀਆਂ ਉਹ ਕਰੀਆਂ। ਇਹਦਾ ਸ਼੍ਰੋਮਣੀ ਅਕਾਲੀ ਦਲ ਦਾ ਹੈੱਡ ਆਫਿਸਰ ਸਾਰੀ ਪਾਰਟੀ ਦਾ ਸਾਂਝਾ ਕਰ ਹੈ। ਇਹਦਾ ਕੋਈ ਵੇਰਾ ਸੁਖਦਾ ਗਰੀਵਾਲ ਸਾਹਿਬ ਦਾ ਦਾ ਪ੍ਰਧਾਨ ਸਾਹਿਬ ਦਾ ਇਸ ਸਭ ਦਾ ਇੱਕ ਸਾਂਝਾ ਕਰ ਹੁੰਦਾ। ਪਾਰਟੀ ਦਾ ਦਫਤਰ ਜਿਹੜਾ ਇੱਥੇ ਹਮੇਸ਼ਾ ਕਿਸੇ ਨੇ ਕੋਈ ਵੀ ਆਪਣੇ ਮਨ ਦੀ ਗੱਲ ਰੱਖਣੀ ਹੋਵੇ ਕਿਸੇ ਵੀ ਮੀਟਿੰਗ ਦੇ ਵਿੱਚ ਖੜੇ ਬੱਤੇ ਨਾਲ ਹਮੇਸ਼ਾ ਉਹਨੂੰ ਸਨਕਾਰ ਕੀਤਾ ਜਾਂਦਾ। ਪਰ ਇਸ ਘਰ ਦੀ ਇੱਕ ਬਰਿਆਦ ਹੈ ਕਿ ਘਰ ਦੇ ਮੈਂਬਰ ਆਪਣਾ ਇੱਕ ਮੁਖੀ ਚੁੰਦੇ। ਪ੍ਰੋਪਰ ਡੈਮੋਕਰੇਟਿਕ ਤਰੀਕੇ ਦੇ ਨਾਲ ਸਵਿਧਾਨਿਕ ਤੌਰ ਦੇ ਉਤੇ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਪਰ ਜਿਹੜਾ ਸਾਰੇ ਵਲਕੇ ਮੈਂਬਰ ਪਰਦਾਦਾ ਮੁਖੀ ਚੁਣਦੇ ਆ ਉਹਦੇ ਹੱਥ ਹੀ ਅਜਾ ਉਸ ਦੀਆਂ ਚਾਬੀਆਂ ਇਲੀਗਲ ਪ੍ਰੋਸੀਜਰ ਹੈ ਪਰ ਉਹਦੀ ਜਿਹੜੀਆਂ ਮਰਜ਼ੀ ਦੇ ਮੁਤਾਬਕ ਹੀ ਜੋ ਪਾਰਟੀ ਦਾ ਸੰਵਿਧਾਨ ਹੈ ਉਹਦੇ ਮੁਤਾਬਕ ਕੰਮ ਕਰਦੀਆਂ ਹੁੰਦੀਆਂ ਇਸ ਕਰਕੇ ਕੋਈ ਲਾਗਤ ਪਾਸਤਾ ਹੈ ਨਹੀਂ ਕਿ ਜਿਹੜਾ ਮਰਜ਼ੀ ਬੁੱਕ ਕਰਾ ਲਵੇ ਤੇ ਜੋ ਮਰਜ਼ੀ ਆਪਣਾ ਸਮਰਥਨ ਕਰ ਲਵੇ ਇੱਥੇ ਪਾਰਟੀ ਦੀ ਜਿਹੜੀ ਵਿਚਾਰਧਾਰਾ ਹੈ ਉਹ ਹੈਡ ਆਫਿਸ ਤੋਂ ਚੱਲਦੀ ਹੈ ਕਿਤੇ ਪੰਜਾਬ ਦੇ ਲੋਕਾਂ ਦੀ ਗੱਲ ਜਿਹੜੀ ਆ ਲੋਕਾਂ ਦੀਆਂ ਸਮੱਸਿਆਵਾਂ ਜਿਹੜੀ ਆ ਉਹ ਇੱਥੇ ਡਿਸਕਸ ਹੁੰਦੀਆਂ ਉਹਦੇ ਹੱਲ ਕੀ ਕੱਢਣੇ ਆ ਉਹ ਡਿਸਕਸ ਹੁੰਦੇ ਆ ਪਾਰਟੀ ਦੇ ਵਿਚਾਰ ਘਟਾ ਡਿਸਕਸ ਹੁੰਦੀ ਹੈ ਇਸ ਕਰਕੇ ਇਹ ਕਿਸੇ ਇੱਕ ਵਿਅਕਤੀ ਦਾ ਕੰਮ ਨਹੀਂ ਆ ਸਭ ਦਾ ਸਾਂਝਾ ਕੰਮ ਆ ਪਰ ਜੇ ਕੋਈ ਪਾਰਟੀ ਦੇ ਖਿਲਾਫ ਚੱਲਦਾ ਉਦੇ ਵਾਸਤੇ ਫਿਰ ਉਸ ਘਰ ਚੁੱਕੇ ਥਾਣੇ ਸ਼ਿਮਰ ਸਿੰਘ ਚਾਚਾ ਇਹ ਵੀ ਹੈ ਕਿ ਉਹਨਾਂ ਨੇ ਸਮਾਂ ਮੰਗਿਆ ਸੀ ਇੱਥੇ ਮੀਟਿੰਗ ਕਰਨ ਵਾਲੀ ਹੈ ਪ੍ਰੈਸ ਕਾਨਫਰੰਸ ਕਰਨ ਵਾਲੀ ਕਿਸੇ ਨਾਲ ਗੱਲ ਕੋਈ ਪਹਿਲਾਂ ਤਾਂ ਨਾਂ ਦੱਸੋ ਕਿ ਜਿਹੜਾ ਬੰਦਾ ਕਹਿੰਦਾ ਹੈ ਕਿ ਮੈਂ ਪਾਰਟੀ ਆਫਿਸ ਦੇ ਵਿੱਚ ਮੀਟਿੰਗ ਕਰਨ ਨੂੰ ਆਤੇ ਥਾਣੇ ਦੀ ਸੁਣੋ ਕੋਈ ਨਾਂ ਦੱਸੋ ਜਿਹੜਾ ਡਿਟੋ ਕਹਿੰਦਾ ਮੈਂ ਨਾਲ ਕਿਸੇ ਦੀ ਗੱਲ ਕਿਸੇ ਦੀ ਗੱਲ ਜੋ ਬਗੈਰ ਝੂਠ ਕਰਨੋ ਬਾਰ ਬਾਰ ਮਰੀਂ ਦਿੰਦੇ ਕੋਈ ਨਾਂ ਤੁਸੀਂ ਵੀ ਦੱਸ ਸਕਦੇ ਮੈਂ ਹੁਣੇ ਤੁਹਾਡੇ ਸਾਹਮਣੇ ਟੈਲੀਫੋਨ ਕਰਕੇ ਪੁੱਛ ਲੈਣਾ ਮੈਨੂੰ ਤਦੋਂ ਗੱਲ ਕੀਤੀ ਸੀ ਤੁਸੀਂ ਦੱਸੋ ਕਿਸੇ ਨੇ ਨਹੀਂ ਕਰਤੀ ਠੀਕ ਹੈ ਮੈਂ ਕੋਸ਼ਿਸ਼ ਤਾਂ ਬਾਕੀ ਰਿਐਕਸ਼ਨ ਦੇਗਾ ਅਗਰ ਕੋਸ਼ਿਸ਼ ਕਰਨ ਦੀ ਨਹੀਂ ਹੋਈ ਤਾਂ ਕਿਹੜੀ ਤੁਹਾਡੀ ਰਿਐਕਸ਼ਨ ਹੈ ਕਿ ਕੀ ਸਟ੍ਰੈਟਜੀ ਨਹੀਂ ਕੋਸ਼ਿਸ਼ ਕਿਸ ਤਰੀਕੇ ਦੇ ਕਰਨਗੇ ਕਿਸ ਗੱਲ ਦੀ ਕਰਨੇ ਕੋਸ਼ਿਸ਼ ਹਾਂ ਚੰਡੀਗੜ੍ਹ ਦੇ ਐਨੇ ਕੋਠੀਆਂ ਨੇ ਤੇ ਮੈਂ ਜਿਹਦੇ ਮਰਜ਼ੀ ਕਰ ਬੜ ਦੂੰ ਅਰਥਾ ਅੱਧਿਕੁ ਬਰਯਾਦਾ ਹੁੰਦੀ ਹੈ ਨਾ ਕਿਸ ਗੱਲ ਦੀ ਕੋਸ਼ਿਸ਼ ਕਰਨੇ ਜੇ ਕੋਈ ਮਰਯਾਦਾ ਨੂੰ ਤੋੜੇਗਾ ਕਾਨੂੰਨ ਨੂੰ ਤੋੜੇਗਾ ਉਹ ਆਪਣੇ ਆਪ ਜ਼ਿੰਮੇਵਾਰ ਕਿਉਂਕਿ ਸਿਸਟਮ ਹੈ ਸਿਸਟਮ ਦੇ ਮੁਤਾਬਕ ਕੋਈ ਕਬਜ਼ਾ ਕਰਕੇ ਨਹੀਂ ਬੈਠਾ ਪਾਰਟੀ ਦੇ ਹੈਡ ਆਫਿਸ ਪ੍ਰਾਪਰ ਸਿਸਟਮ ਨਾਲ ਇਲੈਕਸ਼ਨ ਹੋ ਕੇ ਤੇ ਪਾਰਟੀ ਦਾ ਹੈਡ ਆਫਿਸ ਜਿਹੜਾ ਹੈਗਾ ਉਹ ਐਸਐਨਐਸ ਦਾ ਸੁਖਬੀ ਸਿੰਘ ਬਾਦਲ ਦੇ ਜਿਹੜੀ ਹੈਗੀ ਆ ਤੌਰ ਪ੍ਰਧਾਨ ਉਹਨਾਂ ਦੇ ਕੋਲ ਔਰ ਸੰਸਥਾ ਦੇ ਵਿੱਚ ਜੋ ਪ੍ਰਧਾਨ ਔਰ ਜੋ ਸਾਡੀ ਕਮੇਟੀ ਫੈਸਲੇ ਕਰਦੀ ਹੈ ਉਹਦੇ ਦਰਸਾ ਬੰਨ ਫੈਸਲੇ ਕਰਦੇ ਉਹਦੇ ਮੁਤਾਬਕ ਹੀ ਕੰਮ ਚੱਲਦਾ ਇਸ ਕਰਕੇ ਮੰਨਮਤੀ ਤਾਂ ਨਹੀਂ ਹੋ ਸਕਦੀ ਕਿ ਮੈਂ ਹੁਣ ਜਾ ਕੇ ਕਹਾਂ ਤੇ ਜਿਹੜੀ ਹੈ ਮੈਂ ਕਿਸੇ ਹੋਰ ਪਾਰਟੀ ਦੇ ਦਫ਼ਤਰ ਜਾ ਕੇ ਮੀਟਿੰਗ ਕਰਨੀ ਹੈ ਤਾਂ ਪਹਿਲਾਂ ਮੈਨੂੰ ਲੋਕ ਕਰਦਿੰਦੇ। ਜਿਵੇਂ ਸਾਡੇ ਪਾਰਟੀ ਦਾ ਵਹੀ ਹੁੰਦਾ ਜਿਹੜੇ ਪਾਰਟੀ ਦੇ ਅਨੁਸ਼ਾਸਨ ਨੂੰ ਮੰਨੇ। ਪਾਰਟੀ ਦੇ ਡਿਸਿਪਲਨ ਨੂੰ ਮੰਨੇ। ਜਦੋਂ ਭਰਤੀ ਕਰਦੇ ਹਾਂ ਅਸੀਂ ਮੈਂਬਰਸ਼ਿਪ ਭਰਦੇ ਹਾਂ ਤਾਂ ਤੇ ਪਹਿਲੇ ਹੁੰਦਾ ਕਿ ਮੈਂ ਪਾਰਟੀ ਦੇ ਪਾਰਟੀ ਪ੍ਰੋਗਰਾਮ ਨੂੰ ਮੰਨਦਾ ਤੇ ਪਾਰਟੀ ਦੇ ਅਨੁਸ਼ਾਸਨ ਦਾ ਪਾਬੰਦ ਰਹਿ। ਤੇ ਜੇ ਤੁਸੀਂ ਨਹੀਂ ਰਹਿੰਦੇ ਇਸ ਕਿਸਮ ਨੂੰ ਤੋੜਦੇ ਹੋ ਫਿਰ ਤੁਸੀਂ ਆਪ ਹੀ ਜਿਹੜਾ ਦੇਦੋ ਆਪਣੇ ਆਪ ਨੂੰ ਤੁਸੀਂ ਬਾਗੀ ਕਹਿ ਕੇ ਤੇ

इतना लंबा मीटिंग्स का दौर चला रोज हमारे देश बैठते थे तो पार्टी लीडर वास संबोधन करते थे किसी ने कभी किसी को रोका हम तो जो नहीं सहमत थे हमारे साथ उनको भी ऑफिशियल मीटिंग्स में रिक्वेस्ट करते रहे कि आओ अंदर आके बात करो जब उन्होंने नहीं की तो उनकी वर्दी तो अब आप चाहोगे कि आप पार्टी के खिलाफ खुलेआम प्रोग्राम चला रहे पार्टी के अगेंस्ट सारी बयानबाजी करें तो फिर आप बोलोगे कि आप पार्टी हेड ऑफिस भी आप आके हेड करोगे तो ये चीज पार्टी का वर्कर बर्दाश्त करेगा कोई भी जो ऑर्गेनाइजेशन है बिना डिसिप्लिन के नहीं चलती आपको हक है आपने अलग से कोई बात करनी है आप करो तो सब कोई तो एक्शन देखने को मिलेगा कुछ होगा लोगों के पार्टी, पार्टी वो। की कमेटी देखेगी जब पड़ेगी तो पहले भी एक्शन देते हैं वो उनका काम है वो आज आप, आपने भी क्या है और क्या हम तो मैंने बताया सारा कुछ आप लेट आए हैं कि हम एस डी पी सी इलेक्शन जो इकतीस तारीख तक वोट भर रहे हैं उनकी जो है समीक्षा कर रहे हैं और दूसरा जो चार बाई इलेक्शन है उनकी प्लानिंग कर रहे थैंक यूबिया चैनल